ਸੋਰਠ ਮਹੱਲਾ ਚੌਥਾ ਪੰਚਪਦਾ। ਅਚਰੁ ਚਰੈ ਤਾ ਸਿਧਿ ਹੋਈ ਸਿਧੀ ਤੇ ਬੁਧਿ ਪਾਈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ ਤਾ ਭ੍ਰਮ ਕਾਟਿਆ ਜਾਈ। ਅਚਰੁ ਚਰੈ ਤਾ ਸਿਧਿ ਹੋਈ ਸਿਧੀ ਤੇ ਬੁਧਿ ਪਾਈ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ 607, 608 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ, ਅਚਰੁ ਚਰੈ ਤਾ ਸਿਧਿ ਹੋਈ ਸਿਧੀ ਤੇ ਬੁਧਿ ਪਾਈ। ਅਚਰ ਚਰੈ ਅਰਥਾਤ ਕਿ ਜੇਕਰ ਕੋਈ ਜੀਵ ਇਹਨਾਂ ਨਾ ਚਰੇ ਜਾਣ ਵਾਲੇ ਅਚਰ ਵਿਕਾਰਾਂ ਨੂੰ ਚਰਨਾ ਕਰੇ, ਨਾ ਖਾਧੇ ਜਾਣ ਵਾਲੇ ਵਿਕਾਰਾਂ ਨੂੰ ਖਾਣਾ ਕਰੇ, ਭਾਵ ਕਿ ਮੁਕਾਉਣਾ ਕਰੇ, ਨਾਸ਼ ਕਰਨਾ ਕਰੇ, ਕਾਬੂ ਕਰਨਾ ਕਰੇ, ਤਾ ਸਿੱਧ ਹੋਈ ਅਰਥਾਤ ਕਿ ਤਾਂ ਕਿਤੇ ਜਾ ਕੇ ਸਿੱਧੀ ਅਰਥਾਤ ਸਫਲਤਾ ਪ੍ਰਾਪਤ ਹੁੰਦੀ ਹੈ, ਕਾਮਯਾਬੀ ਮਿਲਦੀ ਹੈ। ਔਰ ਮਹਾਰਾਜ ਕਹਿੰਦੇ ਸਿੱਧੀ ਤੇ ਬੁੱਧ ਪਾਈ, ਤੇ ਉਸੇ ਸਿੱਧੀ ਤੋਂ ਹੀ ਫਿਰ ਬੁੱਧੀ ਦੀ ਪ੍ਰਾਪਤੀ ਹੁੰਦੀ ਹੈ। ਉਸੇ ਸਫਲਤਾ ਤੋਂ ਹੀ ਮਹਾਰਾਜ ਕਹਿੰਦੇ ਗੁਰਮਤਿ ਵਾਲੀ ਤਤ ਬੁੱਧੀ ਮਿਲਦੀ ਹੈ। ਕਹਿੰਦੇ ਪ੍ਰੇਮ ਕੇ ਸਰ ਲਾਗੇ ਤਨ ਭੀਤਰ ਤਾ ਭ੍ਰਮ ਕਾਟਿਆ ਜਾਈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਅਰਥਾਤ ਕਿ ਜੇਕਰ ਪ੍ਰੇਮ ਦੇ ਅਣਿਆਲੇ ਤੀਰ ਸੂਖਮ ਸਰੀਰ ਦੇ ਵਿੱਚ ਵੱਜਣ, ਤਾ ਭ੍ਰਮ ਕਾਟਿਆ ਜਾਈ, ਤਾਂ ਕਿਤੇ ਜਾ ਕੇ ਅੰਦਰ ਦਾ ਭਰਮ ਭੁਲੇਖਾ ਕੱਟਿਆ ਜਾਂਦਾ। ਜਿਵੇਂ ਕਬੀਰ ਜੀ ਕਹਿੰਦੇ ਨਾ, ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ, ਕਹਿੰਦੇ ਲਾਗਤ ਹੀ ਭੁਇ ਗਿਰ ਪਰਿਆ, ਪਰਿਆ ਕਲੇਜੇ ਛੇਕ। ਸਤਿਗੁਰੂ ਸੂਰਮੇ ਨੇ ਜਦੋਂ ਇੱਕੋ ਹੀ ਆਪਣਾ ਗਿਆਨ ਰੂਪੀ ਤੀਰ ਮਾਰਿਆ, ਪ੍ਰੇਮ ਰੂਪੀ ਤੀਰ ਮਾਰਿਆ ਸਾਡੇ ਕਲੇਜੇ 'ਚ, ਤੇ ਕਹਿੰਦੇ ਵੱਜਦਿਆਂ ਹੀ ਅਸੀਂ ਧਰਤੀ ਤੇ ਡਿੱਗ ਪਏ, ਭਾਵ ਕਿ ਹੰਕਾਰ ਤੋਂ ਰਹਿਤ ਹੋ ਗਏ ਅਤੇ ਸਾਡੇ ਕਲੇਜੇ ਦੇ ਵਿੱਚ ਵੈਰਾਗ ਰੂਪੀ ਸੱਲ ਪੈ ਗਿਆ। ਇੱਥੇ ਵੀ ਮਹਾਰਾਜ ਕਹਿੰਦੇ ਪ੍ਰੇਮ ਕੇ ਸਰ ਲਾਗੇ ਤਨ ਭੀਤਰ ਤਾ ਭ੍ਰਮ ਕਾਟਿਆ ਜਾਈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮੇਰੇ ਗੋਬਿੰਦ ਆਪਣੇ ਜਨ ਕੋ ਦੇਹ ਵਡਿਆਈ। ਗੁਰਮਤਿ ਰਾਮ ਨਾਮ ਪਰਗਾਸਹੁ ਸਦਾ ਰਹੋ ਸਰਣਾਈ। ਰਹਾਉ। ਮੇਰੇ ਗੋਬਿੰਦ ਆਪਣੇ ਜਨ ਕੋ ਦੇਹ ਵਡਿਆਈ, ਅਰਥਾਤ ਕਿ ਹੇ ਮੇਰੇ ਗੋਬਿੰਦ ਜੀ, ਮੇਰੇ ਅਕਾਲ ਪੁਰਖ ਵਾਹਿਗੁਰੂ ਜੀ, ਹੇ ਸ੍ਰਿਸ਼ਟੀ ਦੇ ਰਾਜੇ ਪ੍ਰਭੂ ਜੀ, ਮਾਲਕ ਜੀ, ਸੁਆਮੀ ਜੀ, ਕਹਿੰਦੇ ਆਪਣੇ ਜਨ ਕੋ ਦੇਹ ਵਡਿਆਈ, ਤੁਸੀਂ ਆਪਣੇ ਜਨਾਂ ਨੂੰ, ਆਪਣੇ ਦਾਸਾਂ ਨੂੰ, ਸਾਨੂੰ ਵਡਿਆਈਆਂ ਬਖਸ਼ਣੀਆਂ ਕਰੋ, ਸੱਚਾ ਮਾਣ ਸਤਿਕਾਰ ਬਖਸ਼ਣਾ ਕਰੋ ਜੀ। ਕਹਿੰਦੇ ਗੁਰਮਤਿ ਰਾਮ ਨਾਮ ਪਰਗਾਸਹੁ ਸਦਾ ਰਹੋ ਸਰਣਾਈ।
ਰਹਾਉ। ਗੁਰਮਤਿ ਰਾਮ ਨਾਮ ਪਰਗਾਸਹੁ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੀ ਮੱਤ ਬਖਸ਼ ਕੇ, ਹੇ ਰਾਮ ਜੀ, ਤੁਸੀਂ ਆਪਣਾ ਨਾਮ ਸਾਡੇ ਹਿਰਦੇ ਦੇ ਵਿੱਚ ਪ੍ਰਕਾਸ਼ਮਾਨ ਕਰ ਦੇਵੋ, ਪ੍ਰਗਟ ਕਰ ਦੇਵੋ। ਔਰ ਸਦਾ ਰਹੋ ਸਰਣਾਈ, ਤੇ ਅਸੀਂ ਸਦਾ ਲਈ ਤੁਹਾਡੀ ਸ਼ਰਨ ਦੇ ਵਿੱਚ ਰਹਿਣਾ ਕਰੀਏ, ਤੁਹਾਡੇ ਚਰਨਾਂ ਦੀ ਓਟ ਦੇ ਵਿੱਚ ਰਹਿਣਾ ਕਰੀਏ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਇਹੋ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤ ਅਜਾਣਾ। ਹਰਿ ਜੀਉ ਕਿਰਪਾ ਕਰਹੁ ਗੁਰ ਮੇਲੋ, ਤਾ ਹਰਿ ਨਾਮ ਸਮਾਣਾ। ਇਹੋ ਸੰਸਾਰ ਸਭ ਆਵਣ ਜਾਣਾ, ਅਰਥਾਤ ਕਿ ਸਾਰਾ ਸੰਸਾਰ ਜਗਤ ਜਾਂ ਵਿਸ਼ਵ ਆਉਣਾ ਜਾਣਾ ਹੈ ਭਾਈ, ਜੰਮਣਾ ਮਰਨਾ ਹੈ, ਅਚਲ ਅਟਲ ਜਾਂ ਹਿੱਲ ਨਹੀਂ, ਸਦੀਵ ਨਹੀਂ, ਛਿਣ ਭੰਗਰ ਹੈ। ਮਨ ਮੂਰਖ ਚੇਤ ਅਜਾਣਾ, ਹੇ ਮੇਰੇ ਮੂਰਖ ਮਨਾ, ਹੇ ਅਣਜਾਣਾ, ਤੂੰ ਹਰੀ ਪਰਮੇਸ਼ਰ ਨੂੰ ਚੇਤੇ ਕਰਨਾ ਕਰ। ਕਹਿੰਦੇ, ਹਰਿ ਜੀਉ ਕਿਰਪਾ ਕਰਹੁ ਗੁਰ ਮੇਲੋ, ਤਾ ਹਰਿ ਨਾਮ ਸਮਾਣਾ। ਹਰਿ ਜੀਉ ਕਿਰਪਾ ਕਰਹੁ ਗੁਰ ਮੇਲੋ, ਅਰਥਾਤ ਕਿ ਹਰੀ ਪਰਮੇਸ਼ਰ ਜੀ, ਜੇਕਰ ਤੁਸੀਂ ਕਿਰਪਾ ਕਰਕੇ, ਰਹਿਮਤ ਕਰਕੇ, ਬਖਸ਼ਿਸ਼ ਕਰਕੇ, ਮਿਹਰ ਕਰਕੇ ਗੁਰੂ ਮਹਾਰਾਜ ਜੀਆਂ ਦੇ ਨਾਲ ਸਾਨੂੰ ਮੇਲ ਦੇਵੋ, ਤਾਂ ਕਹਿੰਦੇ ਤਾ ਹਰਿ ਨਾਮ ਸਮਾਣਾ, ਤਾਂ ਕਿਤੇ ਜਾ ਕੇ ਹਰੀ ਦੇ ਨਾਮ ਸਦਕਾ ਤੁਹਾਡੇ ਚਰਨਾਂ 'ਚ ਸਾਡੀ ਸਮਾਈ ਹੁੰਦੀ ਹੈ ਪਾਤਸ਼ਾਹ ਜੀ। ਸੋ ਅੱਗੋਂ ਆਪਣੇ ਪੰਚ ਪਦੇ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਜਿਸ ਕੀ ਵਥ ਸੋਈ ਪ੍ਰਭ ਜਾਣੈ, ਜਿਸਨੋ ਦੇ ਸੋ ਪਾਏ। ਵਸਤ ਅਨੂਪ ਅਤਿ ਅਗਮ ਅਗੋਚਰ, ਗੁਰ ਪੂਰਾ ਅਲਖ ਲਖਾਏ। ਜਿਸ ਕੀ ਵਥ ਸੋਈ ਪ੍ਰਭ ਜਾਣੈ, ਅਰਥਾਤ ਕਿ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਇਹ ਨਾਮ ਰੂਪੀ ਵਥ ਹੈ ਨਾ, ਵਸਤੂ ਹੈ, ਮਹਾਰਾਜ ਕਹਿੰਦੇ ਇਸ ਦੇ ਭੇਦ ਨੂੰ, ਇਸ ਦੀ ਸਾਰ ਨੂੰ ਵੀ ਕੇਵਲ ਉਹੀ ਅਕਾਲ ਪੁਰਖ ਵਾਹਿਗੁਰੂ ਜਾਣਦਾ ਹੈ। ਕਹਿੰਦਾ ਜਿਸਨੋ ਦੇ ਸੋ ਪਾਏ, ਤੇ ਜਿਹਨੂੰ ਆਪ ਤਰੁੱਠ ਕੇ ਮਹਾਰਾਜ ਨਾਮ ਦੀ ਦਾਤ ਕਰਦੇ ਹਨ, ਕੇਵਲ ਤੇ ਕੇਵਲ ਉਹੀ ਗੁਰਮੁਖ ਜਨ ਨਾਮ ਰੂਪੀ ਵਸਤੂ ਨੂੰ ਪਾਉਣਾ ਕਰਦਾ ਹੈ। ਕਹਿੰਦੇ ਵਸਤ ਅਨੂਪ ਅਤਿ ਅਗਮ ਅਗੋਚਰ, ਗੁਰ ਪੂਰਾ ਅਲਖ ਲਖਾਏ। ਤੇ ਇਹ ਜਿਹੜੀ ਨਾਮ ਰੂਪੀ ਵਸਤੂ ਹੈ ਨਾ, ਅਤਿ ਅਗਮ ਅਗੋਚਰ, ਮਹਾਰਾਜ ਕਹਿੰਦੇ ਇੱਕ ਤੇ ਅਨੂਪ ਭਾਵ ਕਿ ਲਾਸਾਨੀ ਹੈ, ਬੇਨਜ਼ੀਰ, ਅਦਭੁਤ ਜਾਂ ਵਚਿੱਤਰ ਹੈ, ਤੇ ਇੱਕ ਬਹੁਤ ਜ਼ਿਆਦਾ ਅਗਮ ਭਾਵ ਕਿ ਮਨ ਬੁੱਧੀ ਕਰਕੇ ਅਪਹੁੰਚ ਹੈ, ਅਤੇ ਅਗੋਚਰ ਭਾਵ ਕਿ ਇੰਦਰੀਆਂ ਕਰਕੇ ਵੀ ਅਪਹੁੰਚ ਹੈ। ਗੁਰ ਪੂਰਾ ਅਲਖ ਲਖਾਏ, ਤੇ ਪੂਰਾ ਸਤਿਗੁਰੂ ਪਾਤਸ਼ਾਹ ਹੀ ਅਲਖ ਦੀ ਲਖਤਾ ਕਰਵਾਉਂਦਾ ਹੈ, ਦ੍ਰਿਸ਼ਟ ਦੇ ਦਰਸ਼ਨ ਕਰਵਾਉਂਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਜਿਨ ਇਹ ਚਾਖੀ ਸੋਈ ਜਾਣੈ, ਗੂੰਗੇ ਕੀ ਮਿਠਿਆਈ।
ਰਤਨ ਲੁਕਾਇਆ ਲੂਕੈ ਨਾਹੀ, ਜੇ ਕੋ ਰਖੈ ਲੁਕਾਈ। ਜਿਨ ਇਹ ਚਾਖੀ ਸੋਈ ਜਾਣੈ, ਅਰਥਾਤ ਕਿ ਜਿਹਨੇ ਵੀ ਗੁਰਮੁਖ ਗੁਰੂ ਪਿਆਰੇ ਨੇ ਨਾਮ ਰੂਪੀ ਵਸਤੂ ਨੂੰ ਚੱਖਿਆ ਹੈ, ਇਸ ਦੇ ਸਵਾਦ ਨੂੰ ਵੀ ਕੇਵਲ ਤੇ ਕੇਵਲ ਭਾਈ ਉਹੀ ਜਾਣਦਾ ਹੈ। ਗੂੰਗੇ ਕੀ ਮਿਠਿਆਈ, ਤੇ ਮਹਾਰਾਜ ਕਹਿੰਦੇ ਗੂੰਗੇ ਦੀ ਮਠਿਆਈ ਵਾਲਾ ਹਿਸਾਬ ਹੈ, ਭਾਵ ਕਿ ਜਿਵੇਂ ਗੂੰਗਾ ਮਠਿਆਈ ਨੂੰ ਚੱਖ ਤੇ ਸਕਦਾ, ਉਹਦੇ ਸਵਾਦ ਨੂੰ ਮਾਣ ਤੇ ਸਕਦਾ, ਪਰ ਕਿਸੇ ਨੂੰ ਦੱਸ ਨਹੀਂ ਸਕਦਾ। ਉਵੇਂ ਨਾਮ ਰੂਪੀ ਵਸਤੂ ਨੂੰ ਵੀ ਭਾਈ ਗੁਰਮੁਖ ਗੁਰੂ ਪਿਆਰੇ ਮਾਣਦੇ ਤਾਂ ਹਨ, ਪਰ ਦੱਸ ਨਹੀਂ ਜੇ ਸਕਦੇ। ਜਿਵੇਂ ਭਗਤ ਭੀਖਣ ਜੀ ਕਹਿੰਦੇ ਨੇ, ਹਰ ਗੁਣ ਕਹਤੇ ਕਹਿਣ ਨਾ ਜਾਈ, ਜੈਸੇ ਗੂੰਗੇ ਕੀ ਮਿਠਿਆਈ। ਸਤਿਗੁਰੂ ਪਾਤਸ਼ਾਹ ਵੀ ਕਹਿੰਦੇ ਨੇ, ਕਹਿੰਦੇ ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ। ਸੋ ਇੱਥੇ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹਨੇ ਨਾਮ ਰੂਪੀ ਵਸਤੂ ਨੂੰ ਚੱਖਿਆ, ਇਹਦੇ ਸਵਾਦ ਨੂੰ ਵੀ ਕੇਵਲ ਉਹੀ ਜਾਣਦਾ, ਗੂੰਗੇ ਦੀ ਮਠਿਆਈ ਵਾਲਾ ਹਿਸਾਬ ਹੈ। ਕਹਿੰਦੇ ਰਤਨ ਲੁਕਾਇਆ ਲੂਕੈ ਨਾਹੀ, ਜੇ ਕੋ ਰਖੈ ਲੁਕਾਈ। ਤੇ ਨਾਮ ਰੂਪੀ ਅਥਵਾ ਵੈਰਾਗ ਰੂਪੀ ਰਤਨ ਲੁਕਾਇਆ ਲੁਕਦਾ ਨਹੀਂ ਜੇ। ਕਹਿੰਦੇ ਜੇ ਕੋ ਰਖੈ ਲੁਕਾਈ, ਕੋਈ ਲੱਖਾਂ ਹੀ ਯਤਨ ਕਰੇ ਇਸ ਨੂੰ ਲੁਕਾ ਕੇ ਰੱਖਣ ਦੇ। ਜਿਵੇਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੁਖਮਨੀ ਸਾਹਿਬ ਦੇ ਵਿੱਚ ਕਿਰਪਾ ਕਰਦੇ ਨੇ ਨਾ, ਕਹਿੰਦੇ ਹਰ ਕਾ ਭਗਤ ਪ੍ਰਗਟ ਨਹੀਂ ਛਪੈ, ਹਰੀ ਦਾ ਭਗਤ ਪ੍ਰਗਟ ਹੋ ਹੀ ਜਾਂਦਾ ਹੈ, ਲੁਕਾਇਆ ਵੀ ਲੁਕਿਆ ਨਹੀਂ ਰਹਿੰਦਾ। ਇੱਥੇ ਵੀ ਮਹਾਰਾਜ ਕਹਿੰਦੇ ਗਿਆਨ ਅਥਵਾ ਵੈਰਾਗ ਰੂਪੀ ਰਤਨ ਲੁਕਾਇਆ ਨਹੀਂ ਜੇ ਲੁਕਦਾ, ਚਾਹੇ ਕੋਈ ਲੱਖਾਂ ਯਤਨ ਕਰੇ ਲੁਕਾਉਣ ਦੇ। ਸੋ ਅੱਗੋਂ ਅੰਤਮ ਆਪਣੇ ਪੰਜ ਪਦੇ ਦੇ ਪੰਜਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਭ ਕਿਛ ਤੇਰਾ ਤੂੰ ਅੰਤਰਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਜਿਸਨੋ ਦਾਤ ਕਰਹਿ ਸੋ ਪਾਏ, ਜਨ ਨਾਨਕ ਅਵਰ ਨਾ ਕੋਈ। ਸਭ ਕਿਛ ਤੇਰਾ ਤੂੰ ਅੰਤਰਜਾਮੀ, ਸਾਰਾ ਕੁਝ ਤੁਹਾਡਾ ਹੀ ਹੈ ਅਕਾਲ ਪੁਰਖ ਵਾਹਿਗੁਰੂ ਜੀ। ਤੁਸੀਂ ਘਟ ਘਟ ਕੇ ਅੰਤਰ ਕੀ ਜਾਣਤ ਹੋ, ਜੀਵਾਂ ਦੇ ਅੰਦਰ ਦੀਆਂ ਜਾਣਨ ਵਾਲੇ ਹੋ। ਤੂੰ ਸਭਨਾ ਕਾ ਪ੍ਰਭ ਸੋਈ, ਤੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਪ੍ਰਭੂ ਜੀ, ਮਾਲਕ ਜੀ, ਸੁਆਮੀ ਜੀ, ਤੂੰ ਸਾਰਿਆਂ ਦੀ ਸਾਰ ਲੈਣ ਵਾਲਾ ਹੈ, ਖਬਰ ਲੈਣ ਵਾਲਾ ਹੈ। ਕਹਿੰਦੇ ਜਿਸਨੋ ਦਾਤ ਕਰਹਿ ਸੋ ਪਾਏ, ਜਨ ਨਾਨਕ ਅਵਰ ਨਾ ਕੋਈ। ਜਿਸਨੋ ਦਾਤ ਕਰਹਿ ਸੋ ਪਾਏ, ਤੇ ਜਿਹਨੂੰ ਵੀ ਤੁਸੀਂ ਤਰੁੱਠ ਕੇ ਆਪਣੇ ਨਾਮ ਦੀ ਦਾਤ ਕਰਦੇ ਜੇ, ਕੇਵਲ ਤੇ ਕੇਵਲ ਉਹੀ ਗੁਰਮੁਖ ਗੁਰੂ ਪਿਆਰਾ ਤੁਹਾਡੇ ਨਾਮ ਦੀ ਅਥਵਾ ਤੁਹਾਡੇ ਦਰਸ਼ਨਾਂ ਦੀ ਦਾਤ ਨੂੰ ਪਾਉਣਾ ਕਰਦਾ ਹੈ। ਔਰ ਜਨ ਨਾਨਕ ਅਵਰ ਨਾ ਕੋਈ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡਾ ਤੁਹਾਡੇ ਤੋਂ ਬਗੈਰ ਕੋਈ ਵੀ ਨਹੀਂ। ਜਾਂ ਜਿਹਨੂੰ ਤੁਸੀਂ ਨਾਮ ਦੀ ਦਾਤ ਬਖਸ਼ਦੇ ਜੇ, ਕੇਵਲ ਉਹੀ ਤੁਹਾਡੇ ਦਰਸ਼ਨਾਂ ਦੀ, ਤੁਹਾਡੇ ਨਾਮ ਦੀ ਦਾਤ ਪ੍ਰਾਪਤ ਕਰਦਾ ਹੈ, ਕੋਈ ਹੋਰ ਨਹੀਂ। ਸੋ ਮਹਾਰਾਜ ਕਹਿੰਦੇ, ਸਭ ਕਿਛ ਤੇਰਾ ਤੂੰ ਅੰਤਰਜਾਮੀ, ਤੂੰ ਸਭਨਾ ਕਾ ਪ੍ਰਭ ਸੋਈ।
ਜਿਸਨੋ ਦਾਤਿ ਕਰਹਿ ਸੋ ਪਾਏ ਜਨ ਨਾਨਕ ਅਵਰ ਨ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।